ਨਰਿੰਦਰ ਮੋਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਰਿੰਦਰ ਮੋਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਰਿੰਦਰ ਮੋਦੀ, ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ। ਸ਼ਰਮ ਨਹੀਂ ਤੋ ਡੂਬ ਮਰੋ, ਡੂਬ ਮਰੋ, ਡੂਬ ਮਰੋ। ਹਾਏ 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 ਹਾਏ, ਹਾਏ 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 ਹਾਏ। ਇਹ ਕੀ ਹੋਇਆ?
ਜ਼ਿਲ੍ਹਾ ਕਾਂਗਰਸ ਕਮੇਟੀ ਸ਼ਹਿਰੀ ਵੱਲੋਂ ਜ਼ਿਲ੍ਹਾ ਪ੍ਰਧਾਨ ਅਸ਼ਵਨੀ ਪੱਪੂ ਦੀ ਅਗਵਾਈ ਹੇਠ ਹਾਲ ਗੇਟ ਦੇ ਬਾਹਰ ਲੋਕ ਸਭਾ ਸਪੀਕਰ ਵੱਲੋਂ ਵਿਰੋਧੀ ਧਿਰ ਦੇ ਲਗਭਗ ਇੱਕ ਸੌ ਪੰਜਾਹ ਸੰਸਦ ਮੈਂਬਰਾਂ ਨੂੰ ਗੈਰ ਲੋਕਤੰਤਰੀ ਢੰਗ ਨਾਲ ਬਰਖਾਸਤ ਕਰਨ ਦੇ ਰੋਸ ਵਜੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਪੁਤਲਾ ਫੂਕਿਆ ਗਿਆ ਅਤੇ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਪ੍ਰਧਾਨ ਅਸ਼ਵਨੀ ਪੱਪੂ, ਹਲਕਾ ਪੱਛਮੀ ਦੇ ਇੰਚਾਰਜ ਬਲਬੀਰ ਸਿੰਘ ਬੱਬੀ ਤੇ ਇੰਟਕ ਦੇ ਪ੍ਰਧਾਨ ਸੁਰਿੰਦਰ ਸ਼ਰਮਾ ਨੇ ਕਿਹਾ ਕਿ ਕੇਂਦਰ ਦੀ ਭਾਜਪਾ ਸਰਕਾਰ ਦੇ ਰਾਜ ਵਿੱਚ ਸੰਸਦ, ਸਰਹੱਦ, ਸੜਕ, ਸਮਾਜ ਕੁਝ ਵੀ ਸੁਰੱਖਿਅਤ ਨਹੀਂ ਹਨ। ਜਿਸ ਸੰਸਦ ਵਿੱਚ ਪ੍ਰਧਾਨ ਮੰਤਰੀ ਖੁਦ ਬੈਠੇ ਹਨ, ਉਹ ਵੀ ਸੰਸਦ ਸੁਰੱਖਿਅਤ ਨਹੀਂ ਹੈ। ਬੀਤੇ ਦਿਨ ਸੰਸਦ ਵਿੱਚ ਹੋਏ ਹਮਲੇ ਦੇ ਬਾਰੇ ਜਦੋਂ ਵਿਰੋਧੀ ਪਾਰਟੀਆਂ ਦੇ ਸੰਸਦ ਮੈਂਬਰਾਂ ਵੱਲੋਂ ਸੰਸਦ ਵਿੱਚ ਭਾਜਪਾ ਸਰਕਾਰ ਕੋਲੋਂ ਸਵਾਲ ਪੁੱਛੇ ਗਏ ਤਾਂ ਸਵਾਲਾਂ ਦੇ ਜਵਾਬ ਤਾਂ ਭਾਜਪਾ ਸਰਕਾਰ ਨੇ ਕੀ ਦੇਣੇ ਸਨ, ਉਲਟਾ ਵਿਰੋਧੀ ਪਾਰਟੀਆਂ ਦੇ ਲਗਭਗ ਇੱਕ ਸੌ ਪੰਜਾਹ ਸਾਂਸਦਾਂ ਨੂੰ ਲੋਕ ਸਭਾ ਤੇ ਰਾਜ ਸਭਾ ਵਿੱਚੋਂ ਬਰਖਾਸਤ ਕਰ ਦਿੱਤਾ ਗਿਆ, ਜੋ ਕਿ ਲੋਕਤੰਤਰ ਦੀ ਹੱਤਿਆ ਹੈ।
ਪਤਾ ਕੇ ਪਤਾ ਲੱਗਦਾ, ਵੇਖੋ, ਉਹ ਉਹਨਾਂ ਕੋਲ ਕੋ- ਕੋਈ ਹੁੰਦਾ ਨਹੀਂ ਪਿਆ ਤੇ ਜੋ ਕੁਝ ਹੁੰਦਾ ਪਿਆ ਵਾ, ਜਦੋਂ ਇੱਕ ਸੌ ਬਤਾਲੀ ਬੰਦਿਆਂ ਨੂੰ, ਐਮਪੀਆਂ ਨੂੰ ਬਾਹਰ ਕਰ ਦਿੱਤਾ ਵਾ, ਇਸ ਤਰ੍ਹਾਂ ਨਹੀਂ ਕੰਮ ਚੱਲਣਾ। ਲੋਕਾਂ ਨੇ ਇਹਨਾਂ ਦੇ ਮੂੰਹ ਤੇ ਚਪੇੜਾਂ ਮਾਰਨੀਆਂ ਵਾ। ਤੁਸੀਂ ਵੇਖ ਲੈਣਾ, ਦੋ ਹਜ਼ਾਰ ਚੌਵੀ ਦੀ ਇਲੈਕਸ਼ਨ ਆ ਰਹੀ ਆ, ਤੁਸੀਂ ਵੇਖੋਗੇ ਕੀ ਲੋਕ ਇਹਨਾਂ ਦਾ ਹੱਲ ਕਰਨਗੇ। ਉਹ ਲੋਕਾਂ ਨੂੰ ਜੋ ਮਰਜ਼ੀ ਕਰਨਾ। ਲੋਕਾਂ ਮੋਦੀ ਦਾ ਅੱਜ ਕੀ ਹਾਲ ਕੀਤਾ ਵਾ, ਤੁਸੀਂ ਵੇਖ ਲਓ। ਕਾਂਗਰਸ ਨਾਲ ਉਹਨਾਂ ਨਾਲ ਕੱਲ ਕਿੰਨੇ ਬੰਦੇ ਸੀ ਤੇ ਅੱਜ ਕਾਂਗਰਸ ਦੇ ਕਿੰਨੇ ਬੰਦੇ ਸੜਕਾਂ ਦੇ ਉੱਪਰ, ਤੁਸੀਂ ਵੇਖ ਲਓ ਉਹਨਾਂ ਦੇ ਨਾਲ ਕਿੰਨਾ ਫਰਕ ਆ। ਪਰ ਬਾਰੇ ਅਸੀਂ ਅਸਲੇ ਇੱਕ ਸੌ ਬਤਾਲੀ ਬੰਦਿਆਂ ਬਾਰੇ ਕਹਿਣਾ ਵਾ, ਉਹ ਇਹੀ ਕਹਿਤਾ ਵਾ, ਉਹ ਬਹੁਤ ਗਲਤ ਹੋਇਆ, ਉਹਦੇ ਬਾਰੇ ਕਹਿਣਾ ਜੋ ਕੁਛ ਹੈਗਾ, ਅਸੀਂ ਉਹਦੇ ਬਾਰੇ ਧਰਨਾ ਮਾਰਿਆ, ਅੱਜ ਉਹੀ ਬੋਲਣਾ ਆਪਾਂ।
ਦੇਖੋ, ਇਹ ਲੋਕਤੰਤਰ ਦਾ ਗਲਾ ਦਬਾਉਣ ਵਾਲੀ ਗੱਲ ਹੈ। ਇਹ ਲੋਕਤੰਤਰ ਨਾਲ ਧੱਕਾ ਆ।
ਕਦੀ ਅੱਜ ਤੱਕ ਪੂਰੇ ਹਿੰਦੁਸਤਾਨ 'ਚ ਇਹੋ ਜਿਹਾ ਵਾਪਰਾ ਨਹੀਂ ਵਾਕਿਆ ਹੋਇਆ। ਇਹ ਪਹਿਲੀ ਵਾਰ ਹੈਗਾ ਕਿ ਇਹਨਾਂ ਨੇ ਇੰਨੇ ਮੈਂਬਰ ਪਾਰਲੀਮੈਂਟ ਜਿਹੜੇ ਮੌਜੂਦਾ, ਜਿਹੜੇ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਆ, ਉਹਨਾਂ ਨੂੰ ਪਾਰਲੀਮੈਂਟ ਚੋਂ ਬਾਹਰ ਕੱਢ ਦਿੱਤਾ। ਇਸ ਤੋਂ ਵੱਡੀ ਧੱਕੇਸ਼ਾਹੀ ਕਿਹੜੀ ਹੋ ਸਕਦੀ ਹੈ? ਅੱਜ ਉਹਦੇ ਹੀ ਰੋਸ ਦੇ ਵਿੱਚ ਅਸੀਂ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ, ਜ਼ਿਲ੍ਹਾ ਕਾਂਗਰਸ ਕਮੇਟੀ ਸ਼ਹਿਰੀ ਵੱਲੋਂ ਇਸੇ ਧਰਨਾ ਲਾ ਰਹੇ ਹਾਂ ਤਾਂ ਕਿ ਇਹਦਾ ਮੂੰਹ ਤੋੜ ਜਵਾਬ ਦਿੱਤਾ ਜਾਵੇ। ਇਹ ਮੋਦੀ ਸਾਹਿਬ ਧੱਕੇਸ਼ਾਹੀਆਂ ਤੋਂ ਬਾਜ਼ ਨਹੀਂ ਆ ਰਹੇ। ਇਹਦਾ ਅੰਤ ਆਉਣ ਵਾਲਾ। ਹੁਣ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜੀ ਇਹਦੀ ਮਸ਼ੀਨਾਂ ਹੁਣ ਉਹ ਨਹੀਂ ਚੱਲਣੀਆਂ। ਇਹ ਮਸ਼ੀਨਾਂ ਸਾਰੇ ਜਿੱਤ ਕੇ ਤੇ ਤਾਕਤ ਜਮਾ ਲੈਂਦਾ, ਲੇਕਿਨ ਇਸ ਵਾਰ ਪਾਰਲੀਮੈਂਟ ਦੇ ਵਿੱਚ ਬੈਲਟ ਪੇਪਰ ਨਾਲ ਜੇ ਪੈਣ ਵੋਟਾਂ ਤੇ ਇਹਨਾਂ ਨੂੰ ਦਸ ਸੀਟਾਂ ਨਹੀਂ ਆਉਣੀਆਂ। ਸੋ ਮੇਰੀ ਤੇ ਸਾਰੇ ਹੀ ਜਿਹੜੇ ਪਾਰਟੀਆਂ ਹੈਗੀਆਂ ਵੱਖ-ਵੱਖ, ਜਿਹੜੀ ਇੰਡੀਆ ਦੇ ਨਾਲ ਗੱਠਜੋੜ ਆ, ਇਹਨਾਂ ਨੂੰ ਚਾਹੀਦਾ ਕਿ ਇਹ ਜਿਹੜਾ ਹੈਗਾ ਇਹ ਸਭ ਤੋਂ ਪਹਿਲਾਂ ਈਵੀਐਮ ਨੂੰ ਖਤਮ ਕਰਨ। ਬਾਹਰਲੇ ਮੁਲਕਾਂ 'ਚ ਨਾ ਇਹ ਬਣਾਈਆਂ ਮਸ਼ੀਨਾਂ, ਉਹਨਾਂ ਨੇ ਇਹਦਾ ਬਾਈਕਾਟ ਕਰਤਾ ਤੇ ਅਸੀਂ ਉਹਨਾਂ ਨੂੰ ਬਣਾ ਕੇ ਬੈਠੇ ਆ। ਸੋ ਇਹਦੀ ਧੱਕੇਸ਼ਾਹੀ ਦਾ ਜਵਾਬ ਇੱਕੋ ਹੀ ਆ ਕਿ ਪੂਰੇ ਹਿੰਦੁਸਤਾਨ ਨੂੰ ਇੱਕ ਹੋਣਾ ਪਏਗਾ। ਵੱਖ-ਵੱਖ ਜਿੰਨੇ ਵੀ ਪਾਰਟੀਆਂ ਹੈਗੀਆਂ ਇੱਕ ਝੰਡੇ ਥੱਲੇ ਆਉਣਗੀਆਂ। ਜਿੱਦਣ ਇੰਡੀਆ ਗਠਬੰਧਨ ਬਣ ਕੇ ਤਿਆਰ ਹੋ ਜਾਏਗਾ ਔਰ ਸਾਰੇ ਹੀ ਇਕੱਠੇ ਹੋ ਕੇ ਇਹਦਾ ਵਿਰੋਧ ਕਰਨਗੇ, ਉਦੋਂ ਮੋਦੀ ਸਾਹਿਬ ਚੌਵੀ ਦੇ ਵਿੱਚ ਲੱਭਣਗੇ ਨਹੀਂ।
ਅੱਜ ਜਿਹੜੇ ਆਪਣਾ ਸਪੀਕਰ ਸਾਹਿਬ ਨੇ ਆਪੋਜੀਸ਼ਨ ਪਾਰਟੀਆਂ ਔਰ ਕਾਂਗਰਸ ਦੇ ਇੱਕ ਸੌ ਛਿਆਲੀ ਜਿਹੜੇ ਆ ਉਹ ਮੁਅੱਤਲ ਕੀਤੇ ਆ ਐਮਪੀ, ਔਰ ਉਹ ਇੱਕ ਡਿਕਟੇਟਰਸ਼ਿਪ ਆ। ਔਰ ਹਕੂਮਤ ਜਿਹੜੀ ਆ ਉਹ ਚਾਹੁੰਦੀ ਆ ਕਿ ਲੋਕਾਂ ਦੇ ਨਾਲ, ਕਿਉਂਕਿ ਉਹਨਾਂ ਨੂੰ ਨਸ਼ਾ ਜਿਹੜਾ ਵਾ ਕੁਰਸੀ ਦਾ ਇੰਨਾ ਜ਼ਿਆਦਾ ਹੋ ਗਿਆ ਵਾ, ਪਰ ਜਿਹੜੀ ਕਾਂਗਰਸ ਪਾਰਟੀ ਆ ਗਰੀਬਾਂ ਦੀ ਪਾਰਟੀ ਆ, ਮਜ਼ਦੂਰਾਂ ਦੀ ਪਾਰਟੀ ਆ, ਜਿਹੜੀ ਕਿ ਹਰ ਵਰਗ ਦੀ ਸੈਕੂਲਰ ਪਾਰਟੀ ਆ, ਨੁਮਾਇੰਦਗੀ ਕਰਦੀ ਆ। ਔਰ ਜ਼ੁਲਮ ਦੇ ਵਿਰੁੱਧ ਜਦੋਂ ਜਦੋਂ ਵੀ ਕਿਤੇ ਜ਼ੁਲਮ ਹੋਇਆ, ਚਾਹੇ ਉਸ ਅੱਜ ਲੜਾਈ ਜਿਹੜੀ ਆ ਉਹ ਸੰਵਿਧਾਨ ਨੂੰ ਬਚਾਉਣ ਦੀ ਲੜਾਈ ਆ, ਕਿਉਂਕਿ ਜਿਹੜੀ ਬੀਜੇਪੀ ਪਾਰਟੀ ਆ ਉਹ ਜਿਹੜਾ ਬਾਬਾ ਸਾਹਿਬ ਅੰਬੇਦਕਰ ਜੀ ਨੇ ਸੰਵਿਧਾਨ ਬਣਾਇਆ ਸੀ ਔਰ ਉਹਨੂੰ ਵੀ ਉਹਦੇ ਨਾਲ ਵੀ ਛੇੜਛਾੜ ਕੀਤੀ ਜਾ ਰਹੀ ਆ। ਤੇ ਜਦੋਂ ਵੀ ਕੋਈ ਬੰਦਾ ਹੱਕ ਤੇ ਇਨਸਾਫ ਦੀ ਲੜਾਈ ਲੜੂਗਾ ਤੇ ਉਹਨੂੰ ਮਤਲਬ ਜਿਹੜਾ ਵਾ ਉਹ ਉਹਦੇ ਵਾਸਤੇ ਤੇ ਉਹਨੂੰ ਸੰਘਰਸ਼ ਕਰਨਾ ਪਊਗਾ ਔਰ ਉਹਨੂੰ ਜ਼ੁਲਮ ਵੀ ਜਿਹੜਾ ਵਾ ਸਹਿਣਾ ਪਊਗਾ। ਅੱਜ ਕਾਂਗਰਸ ਪਾਰਟੀ ਜਿਹੜੀ ਆ ਉਸ ਜ਼ੁਲਮ ਦੇ ਵਿਰੁੱਧ ਜਿਹੜੀ ਆ ਉਹ ਲਾਮਬੰਦ ਹੋਈ ਆ। ਧੰਨਵਾਦ।